ਦੋਸਤੋ, ਅੱਜ ਦੀ ਘਟਨਾ ਦੇ ਵਿੱਚ, ਅੱਜ ਦੀ ਸਟੋਰੀ ਦੇ ਵਿੱਚ ਜਿਹੜੀ ਤੁਹਾਨੂੰ ਮੈਂ ਘਟਨਾ ਬਾਰੇ ਜਾਣਕਾਰੀ ਦੇਣ ਲੱਗਿਆ, ਇਸ ਘਟਨਾ ਬਾਰੇ ਤੁਸੀਂ ਆਮ ਤੌਰ ਤੇ ਸਾਰੇ ਪਾਸੇ ਸੁਣਿਆ ਹੀ ਹੋਊਗਾ। ਤੁਸੀਂ ਇਹ ਗੱਲ ਸੁਣੀ ਹੋਣੀ ਆ, ਕਈ ਵਾਰੀ ਕਿਸੇ ਦੇ ਘਰੇ ਰੋੜੇ ਵੱਜਣ ਲੱਗ ਗਏ, ਕਈ ਵਾਰੀ ਕਿਸੇ ਦੇ ਘਰੇ ਕੋਈ ਕੱਪੜੇ ਫਟਣ ਲੱਗ ਗਏ, ਕਈ ਵਾਰੀ ਕਿਸੇ ਦੇ ਘਰੇ ਕੋਈ ਕੁਛ ਅਜੀਬ ਅਜੀਬ ਇਹੋ ਜਿਹੀਆਂ ਘਟਨਾ ਘਟਣ ਲੱਗ ਗਈਆਂ, ਜਿਨ੍ਹਾਂ ਨੂੰ ਆਪਾਂ ਅਣਸੁਲਝੀਆਂ ਜਿਹੀਆਂ ਕਹਿ ਸਕਦੇ ਹਾਂ ਜਾਂ ਵਹਿਮਾਂ ਭਰਮਾਂ ਦੇ ਨਾਲ ਜੋੜ ਸਕਦੇ ਹਾਂ। ਕਿ ਇੱਦਾਂ ਦੀ ਇੱਕ ਘਟਨਾ ਮੇਰੇ ਕਿਸੇ ਦੋਸਤ ਦੇ ਘਰੇ ਘਟਣ ਲੱਗ ਗਈ। ਉਹਨਾਂ ਦੇ ਕਈ ਵਾਰੀ ਘਰੇ ਕੋਈ ਅਜੀਬ ਜਿਹੀਆਂ ਚੀਜ਼ਾਂ ਖਿਲ ਰਹੀਆਂ ਹੋਣ, ਕਈ ਵਾਰੀ ਆਟੇ ਦੇ ਵਿੱਚੋਂ ਭਾਰ ਨਿਕਲ ਆਵੇ, ਕਦੇ ਸਬਜ਼ੀ ਦੇ ਵਿੱਚੋਂ ਕੁਛ ਦਾਲ ਸਬਜ਼ੀ ਬਣਾਈ ਆ, ਉਹਦੇ ਵਿੱਚ ਕੋਈ ਅਨੋਖੀਆਂ ਚੀਜ਼ਾਂ ਵਿੱਚ ਨਿਕਲ ਆਇਆ ਕਰਨ। ਕਈ ਵਾਰੀ ਬਹੁਤ ਇਹੋ ਜਿਹੀਆਂ ਇਹੋ ਜਿਹੀਆਂ ਗੱਲਾਂ ਹੋਣ ਲੱਗ ਗਈਆਂ ਜਿਹੜੀਆਂ ਵਹਿਮਾਂ ਭਰਮਾਂ ਦੇ ਨਾਲ ਜੋੜਦੇ ਸੀ ਡਾਇਰੈਕਟਲੀ ਆਪਾਂ ਨੂੰ। ਉਹਨਾਂ ਨੇ, ਉਸ ਪਰਿਵਾਰ ਬੜਾ ਸੂਝਵਾਨ ਪਰਿਵਾਰ ਸੀਗਾ, ਉਹ ਸੁਲਝਿਆ ਹੋਇਆ ਸੀਗਾ, ਉਹ ਕਾਫੀ ਜ਼ਿਆਦਾ ਹੱਦ ਤੱਕ ਵਹਿਮਾਂ ਭਰਮਾਂ ਤੋਂ ਦੂਰ ਸੀ ਪਰਿਵਾਰ ਉਹ। ਤੇ ਉਸ ਪਰਿਵਾਰ ਦੇ ਜਿਹੜੇ ਮੋਢੀ ਸੀਗੇ ਮੇਰੇ ਦੋਸਤ, ਉਹ ਵੀ ਚੰਗੇ ਬੁੱਧੀਜੀਵੀ ਸੀਗੇ। ਉਹ ਜਦੋਂ ਉਹਨਾਂ ਨੂੰ ਇਹ ਗੱਲਾਂ ਬਾਰੇ ਪਤਾ ਲੱਗਿਆ, ਉਹਨਾਂ ਨੇ ਇੱਕ ਸਹੀ ਢੰਗ ਦੇ ਨਾਲ, ਵਧੀਆ ਢੰਗ ਦੇ ਨਾਲ ਇਸ ਮਸਲੇ ਨੂੰ ਸੁਲਝਾਉਣ ਬਾਰੇ ਸੋਚਿਆ। ਉਹਨਾਂ ਨੇ ਮੇਰੇ ਨਾਲ ਵੀ ਇਸ ਚੀਜ਼ ਦੀ ਡਿਸਕਸ ਕੀਤੀ, ਗੱਲਬਾਤ ਕੀਤੀ, ਜਗਸੀਰ, ਆਪਣੇ ਆਹ ਘਰ ਦੇ ਵਿੱਚ ਇੱਦਾਂ ਦੀ ਗੱਲਬਾਤ ਹੋ ਰਹੀ ਆ, ਕੀ ਇਹਦੇ ਕਾਰਨ ਹੋ ਸਕਦੇ ਆ? ਪੂਰੀ ਅਸੀਂ ਜਾਣਕਾਰੀ, ਮੈਂ ਵੀ ਇਹਨਾਂ ਵਹਿਮਾਂ ਭਰਮਾਂ ਤੋਂ ਦੂਰ ਕਰਕੇ ਮੈਂ ਕਿਹਾ, ਯਾਰ ਹੈ ਕਰ ਤਾਂ ਕੋਈ ਇਸ ਚੀਜ਼ ਨੂੰ ਇਨਸਾਨ ਹੀ ਰਿਹਾ ਵਾ, ਹੋ ਸਕਦਾ ਤੁਹਾਡਾ ਕੋਈ ਗੁਆਂਢੀ ਹੋਵੇ, ਹੋ ਸਕਦਾ ਤੁਹਾਨੂੰ ਕੋਈ ਬੰਦਾ ਕਿਸੇ ਗਲਤ ਰਾਹੇ ਤੋਰਨ ਦੀ ਖਾਤਰ ਤੁਹਾਡੇ ਨਾਲ ਕਰ ਰਿਹਾ ਵਾ। ਤੇ ਇਸ ਚੀਜ਼ ਨੂੰ ਤੁਸੀਂ ਵਹਿਮਾਂ ਭਰਮਾਂ ਦੇ ਨਾਲ ਨਾ ਜੋੜਿਆ ਜਾਵੇ, ਤੁਸੀਂ ਸਰਚ ਕਰੋ ਇਹ 'ਤੇ। ਮੇਰੇ ਮਿੱਤਰ ਪਿਆਰੇ ਨੇ, ਦੋਸਤ ਨੇ ਚੰਗੀ ਸੂਝਵਾਨ ਤਰੀਕੇ ਦੇ ਨਾਲ ਉਸ ਚੀਜ਼ ਨੂੰ ਸੁਲਝਾਉਂਦੇ ਹੋਏ ਆਪ ਚੰਗੀ ਤਰ੍ਹਾਂ ਖੋਜ ਕੀਤੀ ਉਹ 'ਤੇ, ਆਪਦੇ ਪਰਿਵਾਰਕ ਮੈਂਬਰਾਂ ਤੇ ਸਾਰਿਆਂ ਤੇ ਹੌਲੀ ਹੌਲੀ ਸ਼ੱਕ ਕਰਨੀ ਸ਼ੁਰੂ ਕੀਤੀ। ਸੋ ਦੇਖਿਆ ਬੰਦਾ ਆਹ ਕਰ ਸਕਦਾ ਨਾ ਆਹ ਕਰ ਸਕਦਾ। ਆਪਾਂ ਕਈ ਵਾਰ ਸੋਚ ਵੀ ਨਹੀਂ ਸਕਦੇ ਹੁੰਦੇ ਕਈ ਵਾਰ ਇੱਦਾਂ ਦੀ ਘਟਨਾ ਕੌਣ ਕਰ ਰਿਹਾ ਹੁੰਦਾ ਵਾ, ਤੇ ਪਰ ਉਹ ਘਟਨਾ ਘਟ ਰਹੀ ਆ ਤਾਂ ਕੋਈ ਨਾ ਕੋਈ ਉਹਦੇ ਪਿੱਛੇ ਕਾਰਨ ਹੁੰਦਾ ਹੀ ਆ, ਕੋਈ ਨਾ ਕੋਈ ਇਨਸਾਨ ਤਾਂ ਕਰ ਹੀ ਰਿਹਾ ਵਾ। ਹੌਲੀ ਹੌਲੀ ਉਹਨੂੰ ਪਤਾ ਲੱਗਿਆ ਇਹ ਕੌਣ ਕਰ ਸਕਦਾ ਵਾ। ਫਿਰ ਉਹਨਾਂ ਨੇ ਕੀ ਕੀਤਾ, ਜਿਹੜਾ ਉਹਨਾਂ ਦੇ ਘਰੇ ਇੱਕ ਬੱਚਾ ਸੀ, ਬੱਚਾ ਉਹ ਉਹਨਾਂ ਦੀ ਰਿਸ਼ਤੇਦਾਰੀ ਚੋਂ ਆਇਆ ਹੋਇਆ ਸੀ। ਬੱਚਾ ਆਪਣੇ ਮਾਂ-ਬਾਪ ਨੂੰ ਛੱਡ ਕੇ ਜਦੋਂ ਕਿਤੇ ਬਾਹਰ ਰਹਿਣ ਲੱਗਦਾ ਵਾ, ਕਈ ਵਾਰੀ ਉਹ ਬੱਚਾ ਉਸ ਪਰਿਵਾਰ ਦੇ ਵਿੱਚ ਘੁਲ ਨਹੀਂ ਪਾਉਂਦਾ, ਕਈ ਇਹੋ ਜਿਹੀਆਂ ਗੱਲਾਂ ਬਾਤਾਂ ਖੁੱਲ੍ਹ ਕੇ ਉਸ ਪਰਿਵਾਰ ਦੇ ਨਾਲ ਗੱਲਾਂ ਬਾਤਾਂ ਨਹੀਂ ਕਰ ਪਾਉਂਦਾ। ਉਹ ਬੱਚਾ ਡਿਪਰੈਸ਼ਨ ਦੇ ਵਿੱਚ ਚਲਾ ਜਾਂਦਾ ਵਾ। ਬੱਚੇ ਨੂੰ ਖੁਦ ਨੂੰ ਪਤਾ ਨਹੀਂ ਲੱਗ ਰਿਹਾ ਹੁੰਦਾ ਮੈਂ ਕੀ ਕਰ ਰਿਹਾ ਵਾਂ। ਉਸ ਤੋਂ ਬਾਅਦ ਦੇ ਵਿੱਚ ਕਈ ਵਾਰੀ ਉਸ ਬੱਚੇ ਨੂੰ ਆਪਾਂ ਇਹ ਕਹਿਣਾ ਸ਼ੁਰੂ ਕਰ ਦਿੰਦੇ ਹਾਂ, ਬੱਚੇ ਪੜ੍ਹ ਲਾ, ਆਹ ਕਰ ਲਾ, ਨਾ ਖੇਡ, ਤੂੰ ਗਲਤ ਨਾ ਕਰ, ਟੋਕਣ ਟਕਈਆ ਸ਼ੁਰੂ ਕਰ ਦਿੰਦੇ ਹਾਂ। ਬੱਚੇ ਦੇ ਸਿੱਧੀ ਦਿਮਾਗ ਤੇ ਅਟੈਕ ਹੁੰਦਾ, ਗੱਲਾਂ ਬਾਤਾਂ ਨੋਟਿਸ ਕਰਨੀਆਂ ਸ਼ੁਰੂ ਕਰ ਦਿੰਦਾ। ਉਸ ਬੱਚੇ ਤੋਂ ਕੁਦਰਤੀ ਇਸ ਚੀਜ਼ਾਂ, ਇਹੋ ਜਿਹੀਆਂ ਘਟਨਾਵਾਂ ਹੋਣ ਲੱਗ ਜਾਂਦੀਆਂ ਨੇ। ਪਰ ਆਪਾਂ ਉਹ ਇੱਦਾਂ ਦੀ ਘਟਨਾਵਾਂ ਹੋਣ ਦੇ ਪਿੱਛੇ ਆਪਾਂ ਉਸ ਬੱਚੇ ਨੂੰ ਫੜ ਨਹੀਂ ਸਕਦੇ, ਕਿਉਂਕਿ ਉਸ ਸਮੇਂ ਦੀ ਜਿਹੜੀ ਟੈਕਨੋਲੋਜੀ ਇੰਨੀ ਡਿਵੈਲਪ ਨਹੀਂ ਸੀ ਹੋਈ, ਕੈਮਰੇ ਵਗੈਰਾ ਆਮ ਘਰਾਂ ਦੇ ਵਿੱਚ ਨਹੀਂ ਸੀ ਲੱਗਦੇ, ਕਿਉਂਕਿ ਚਲੋ ਹੁਣ ਤਾਂ ਹਰੇਕ ਘਰਾਂ ਦੇ ਵਿੱਚ ਕੈਮਰੇ ਲੱਗੇ ਹੋਏ ਆ, ਆਪਾਂ ਪਤਾ ਲੱਗ ਸਕਦਾ ਨਾ ਕਿਹੜੀ ਚੀਜ਼ ਕਿੱਥੋਂ ਘਟ ਰਹੀ ਆ। ਉਦੋਂ ਇਹ ਚੀਜ਼ਾਂ ਹੈ ਨਹੀਂ ਸੀਗੀਆਂ। ਉਹਨਾਂ ਨੇ ਸ਼ੱਕ ਹੋ ਗਈ ਉਸ ਇਨਸਾਨ ਨੂੰ, ਉਸ ਬੱਚੇ ਦੇ ਉੱਤੇ ਕਿ ਇਹ ਹੋ ਸਕਦਾ ਇਹ ਬੱਚਾ ਕਰ ਰਿਹਾ ਵਾ, ਪਰ ਆਪਾਂ ਉਸ ਬੱਚੇ ਨੂੰ ਘੂਰ ਵੀ ਨਹੀਂ ਸਕਦੇ, ਕੁਛ ਕਹਿ ਵੀ ਨਹੀਂ ਸਕਦੇ ਤੇ ਨਾ ਹੀ ਆਪਾਂ ਇੰਨੀ ਡੀਪਲੀ ਉਸ ਬੱਚੇ ਤੇ ਨਿਗਾਹ ਰੱਖ ਸਕਦੇ ਹਾਂ। ਬੜੇ ਵਧੀਆ ਤਰੀਕੇ ਦੇ ਨਾਲ ਮੇਰੇ ਫਰੈਂਡ ਨੇ ਇਸ ਚੀਜ਼ ਦਾ ਹੱਲ ਕੱਢਿਆ। ਉਸ ਬੱਚੇ ਨੂੰ ਉਹਨਾਂ ਨੇ ਆਪਦੇ ਦੂਸਰੇ ਘਰੇ ਸ਼ਿਫਟ ਕਰਤਾ, ਦੂਸਰੇ ਘਰੇ ਲੈ ਗਏ। ਉੱਥੇ ਕਹਿਤਾ ਆਪਾਂ ਇੱਥੇ ਹੀ ਰਹਿਣਾ ਵਾ ਹਫ਼ਤਾ 10 ਦਿਨ। ਉਹਨੂੰ ਵਧੀਆ ਸੇਮ ਮਾਹੌਲ ਮਿਲਿਆ ਉੱਥੇ, ਸੇਮ ਉਹੋ ਜਿਹੀਆਂ ਗੱਲਾਂ ਹੋਈਆਂ। 3-4 ਦਿਨ ਉਹ ਨਾਰਮਲ ਮਾਹੌਲ ਰਿਹਾ। ਜਿਹੜੀਆਂ ਘਟਨਾਵਾਂ ਉਹਨਾਂ ਦੇ ਘਰੇ ਹੋ ਰਹੀਆਂ ਸੀਗੀਆਂ, ਇੱਕ ਹਫ਼ਤੇ ਬਾਅਦ ਉਹੀ ਘਟਨਾਵਾਂ ਜਿੱਥੇ ਉਹ ਬੱਚੇ ਨੂੰ ਸ਼ਿਫਟ ਕੀਤਾ ਸੀਗਾ, ਜਿੱਥੇ ਲੈ ਕੇ ਗਏ ਸੀ, ਸੇਮ ਘਟਨਾਵਾਂ ਉਹ ਉੱਥੇ ਹੋਣ ਲੱਗ ਗਈਆਂ। ਜਦੋਂ ਉਹਨਾਂ ਨੇ ਦੇਖ ਲਿਆ ਕਿ ਇਹ ਸੇਮ ਘਟਨਾਵਾਂ ਹੁਣ ਪਹਿਲਾਂ ਉਸ ਘਰੇ ਬੰਦ ਹੋ ਗਈਆਂ, ਹੁਣ ਇਹ ਜਿੱਥੇ ਬੱਚੇ ਨੂੰ ਅਸੀਂ ਸ਼ਿਫਟ ਕਰਕੇ ਲੈ ਆਂਦਾ, ਹੁਣ ਸੇਮ ਘਟਨਾਵਾਂ ਇਹ ਇੱਥੇ ਹੋਣ ਲੱਗ ਗਈਆਂ। ਉਹਨਾਂ ਦਾ ਜਿਹੜਾ ਸ਼ੱਕ ਸੀਗਾ ਉਹ ਯਕੀਨ ਦੇ ਵਿੱਚ ਬਦਲ ਗਿਆ ਕਿ ਕਿਤੇ ਨਾ ਕਿਤੇ ਇਹ ਇਸ ਬੱਚੇ ਦਾ ਹੀ ਕਾਰਨ ਆ, ਇਹ ਜਿਹੜੀਆਂ ਘਟਨਾਵਾਂ ਹੋ ਰਹੀਆਂ ਨੇ, ਇਹ ਹੋਰ ਕੋਈ ਇਹਦਾ ਕਾਰਨ ਨਹੀਂ ਹੈਗਾ। ਕਿਉਂਕਿ ਜਿੱਥੋਂ ਬੱਚੇ ਨੂੰ ਸ਼ਿਫਟ ਕੀਤਾ, ਲੈ ਕੇ ਆਂਦਾ ਸੀਗਾ, ਉਸ ਘਰੇ ਉਹ ਘਟਨਾਵਾਂ ਕੋਈ ਨਹੀਂ ਹੋਈ, ਬਿਲਕੁਲ ਨਾਰਮਲ ਮਾਹੌਲ ਰਹਿਣ ਲੱਗ ਗਿਆ। ਜਿੱਥੇ ਬੱਚੇ ਨੂੰ ਸ਼ਿਫਟ ਕਰਤਾ, ਉੱਥੇ ਇਹ ਘਟਨਾਵਾਂ ਹਫ਼ਤੇ ਬਾਅਦ ਹੋਣ ਲੱਗ ਗਈਆਂ। ਇੱਥੇ ਇਹ ਰਿਜ਼ਲਟ ਕੱਢ ਲਿਆ ਉਹਨਾਂ ਨੇ ਕਿ ਇਹ ਬੱਚਾ ਹੀ ਕਰ ਰਿਹਾ ਵਾ। ਬੜੇ ਵਧੀਆ ਤਰੀਕੇ ਦੇ ਨਾਲ ਉਸ ਮਸਲੇ ਨੂੰ ਉਹਨਾਂ ਨੇ ਸੁਲਝਾਇਆ। ਬੱਚੇ ਨੂੰ ਕੋਈ ਕੁੱਟਿਆ ਮਾਰਿਆ ਨਹੀਂ, ਕੋਈ ਬੱਚੇ ਤੇ ਪ੍ਰੈਸ਼ਰ ਨਹੀਂ ਦਿੱਤਾ, ਕੁਛ ਨਹੀਂ ਆਖਿਆ। ਬੜੇ ਪਿਆਰ ਦੇ ਨਾਲ ਬੱਚੇ ਨਾਲ ਗੱਲਾਂ ਬਾਤਾਂ ਕੀਤੀਆਂ। ਬੱਚੇ ਨੂੰ ਇਹ ਵੀ ਨਹੀਂ ਉਹਨਾਂ ਨੇ ਮਹਿਸੂਸ ਕਰਵਾਇਆ ਕਿ ਸਾਨੂੰ ਤੇਰੀਆਂ ਇਹ ਗੱਲਾਂ ਦਾ ਪਤਾ ਲੱਗ ਗਿਆ ਕਿ ਤੂੰ ਕਰ ਰਿਹਾ ਵਾ। ਉਹਨਾਂ ਨੇ ਇਸ ਚੀਜ਼ ਦੇ ਪਿੱਛੇ ਝਾਕਣ ਦੀ ਕੋਸ਼ਿਸ਼ ਕੀਤੀ, ਇਹ ਬੱਚਾ ਕਿਉਂ ਕਰ ਰਿਹਾ ਵਾ। ਉਹਦੇ ਪਿੱਛੇ ਕਰਨ ਦਾ ਕਾਰਨ ਇਹ ਸੀਗਾ, ਉਹ ਬੱਚੇ ਨੂੰ ਲੰਮੇ ਸਮੇਂ ਲਈ ਰਹਿਣ ਦੀ ਖਾਤਰ ਕਿਤੇ ਰਿਸ਼ਤੇਦਾਰੀ 'ਚ ਭੇਜ ਦਿੱਤਾ ਜਾਂਦਾ ਵਾ। ਉਹ ਬੱਚਾ ਆਪਦੇ ਮਾਂ ਪਿਓ ਤੋਂ ਦੂਰ ਹੋ ਗਿਆ, ਥੋੜ੍ਹੀ ਜਿਹੀ ਕਿਸੇ ਨਾਲ ਘੁਲ ਮਿਲ ਨਹੀਂ ਪਾਉਂਦਾ ਸੀਗਾ, ਕਿਸੇ ਨਾਲ ਹੱਸਣਾ ਖੇਡਣਾ ਉਹਦਾ ਬੰਦ ਹੋ ਗਿਆ, ਉਹਦੇ ਫਰੈਂਡ ਸਰਕਲ ਨਾਲ ਟੁੱਟ ਗਿਆ ਉਹ, ਤੇ ਬੱਚਾ ਉਹ ਡਿਪਰੈਸ਼ਨ ਦੇ ਵਿੱਚ ਰਹਿਣਾ ਸ਼ੁਰੂ ਕਰਤਾ ਬੱਚੇ ਨੇ। ਇਹਨਾਂ ਚੀਜ਼ਾਂ ਨੂੰ ਹੋ ਕੇ ਬੱਚਾ ਅੰਦਰੋਂ ਦੀ ਖਿਝਣਾ ਸ਼ੁਰੂ ਹੋ ਗਿਆ। ਪਰ ਬੱਚੇ ਕੋਲ ਇੰਨੀ ਪਾਵਰ ਨਹੀਂ ਹੁੰਦੀ, ਇੰਨੀ ਤਾਕਤ ਨਹੀਂ ਹੋਗੀ ਆਪਣੀ ਜਿਹੜੀ ਫੋਰਸ ਆ, ਜਿਹੜੀ ਤਾਕਤ ਆ, ਉਹ ਬਾਹਰ ਕੱਢ ਪਾਵੇ, ਕਿਸੇ ਨੂੰ ਉਹ ਕਹਿ ਪਾਵੇ। ਉਹ ਕੁਦਰਤੀ ਤੌਰ ਤੇ ਉਹ ਬੱਚੇ ਤੋਂ ਇਹੋ ਜਿਹੀਆਂ ਘਟਨਾਵਾਂ ਹੋਣੀਆਂ ਸ਼ੁਰੂ ਹੋ ਗਈਆਂ, ਜਿਹੜੀਆਂ ਆਪਾਂ ਨੂੰ ਅਜੀਬ ਲੱਗਦੀਆਂ ਨੇ, ਜਿਹੋ ਜਿਹੇ ਤੁਹਾਨੂੰ ਮੈਂ ਸ਼ੇਅਰ ਕਰਕੇ ਹਟਿਆ ਵਾਂ। ਉਹਨਾਂ ਨੇ ਆਰਾਮ ਤਲਬੀ ਨਾਲ ਬੱਚੇ ਨੂੰ ਉਸ ਦੇ ਪੇਰੈਂਟਸ ਦੇ ਘਰੇ ਛੱਡਤਾ, ਸਮਝਾਤਾ, ਦੱਸਤਾ।
ਉਹ ਮਸਲਾ ਉਹਨਾਂ ਦਾ ਸੋਲਵ ਹੋ ਗਿਆ। ਜੇ ਇਸ ਪਰਿਵਾਰ ਦੇ ਵਿੱਚ ਕੋਈ ਵਹਿਮੀ ਭਰਮੀ ਹੁੰਦਾ ਜਾਂ ਹੋਰ ਕੋਈ ਗੱਲਾਂ ਬਾਤਾਂ ਹੁੰਦੀਆਂ, ਹੋ ਸਕਦਾ ਉਹ ਬੱਚੇ ਨੂੰ ਫੜ ਕੇ ਕਿਤੇ ਬਾਬੇ ਕੋਲੇ ਲੈ ਜਾਂਦੇ ਜਾਂ ਆਪ ਬਾਬੇ ਕੋਲੇ ਪੁੱਛਣ ਚਲੇ ਜਾਂਦੇ ਜਾਂ ਬਾਬੇ ਨਾਲ ਗੱਲਾਂ ਬਾਤਾਂ ਕਰਨੀਆਂ ਸ਼ੁਰੂ ਕਰ ਦਿੰਦੇ। ਬਾਬੇ ਨੇ ਇਹ ਚੀਜ਼ਾਂ ਨੂੰ ਇੱਕ ਹੋਰ ਵੱਖਰੇ ਤਰੀਕੇ ਦੇ ਨਾਲ ਉਹਨਾਂ ਦੇ ਮੂਹਰੇ ਡਿਸਪਲੇ ਕਰ ਦੇਣਾ ਸੀਗਾ, ਹੋਰ ਤਰੀਕੇ ਦੇ ਨਾਲ ਉਹਨਾਂ ਨੂੰ ਪੇਸ਼ ਕਰ ਦੇਣਾ ਸੀਗਾ। ਹੋ ਸਕਦਾ ਉਹਨਾਂ ਨੂੰ ਇੱਕ ਲੰਮੇ ਕੁਰਾਹੇ ਪਾ ਲੈਂਦਾ ਜੇ ਵਹਿਮੀ ਭਰਮੀ ਪਰਿਵਾਰ ਹੁੰਦਾ ਉਹ। ਮੇਰਾ ਇਹ ਵੀਡੀਓ ਬਣਾਉਣ ਦਾ ਜਾਂ ਦੱਸਣ ਦਾ ਫਰਕ ਇਹੀ ਹੈ ਕਿ ਇਹ ਘਟਨਾਵਾਂ ਆਮ ਆਪਾਂ ਸਮਾਜ ਦੇ ਵਿੱਚ ਦੇਖਦੇ ਆ ਰਹੇ ਹਾਂ, ਆਮ ਹੀ ਇਹ ਘਟਨਾਵਾਂ ਹੁੰਦੀਆਂ ਨੇ। ਜਦੋਂ ਇਹ ਘਟਨਾਵਾਂ ਨਾਲ ਆਪਾਂ ਨੂੰ ਰਿਜ਼ਲਟ ਨਹੀਂ ਮਿਲ ਪਾ ਰਿਹਾ ਹੁੰਦਾ, ਨਾ ਹੀ ਆਪਾਂ ਕਿਸੇ ਵੱਲ ਉਂਗਲ ਕਰ ਪਾ ਰਹੇ ਹੁੰਦੇ ਆ, ਨਾ ਹੀ ਆਪਾਂ ਕਿਸੇ ਤੇ ਬਲੇਮ ਕਰ ਸਕਦੇ ਆ ਜਾਂ ਘਟਨਾਵਾਂ ਤੂੰ ਕਰ ਰਿਹਾ ਵਾ। ਇਸ ਕਰਕੇ ਉਹਨਾਂ ਨੇ ਆਪਾਂ ਇੱਕ ਬਾਬਿਆਂ ਨੂੰ ਜਾਂ ਪੁੱਛਣ ਪੁਛਾਈਆਂ ਨਾਲ ਗੱਲਾਂ ਕਰ ਲੈਂਦੇ ਆ। ਜ਼ਿਆਦਾਤਰ ਜਦੋਂ ਲੋਕ ਆ ਕੇ ਆਪਾਂ ਲੋਕਾਂ ਦੇ ਵਿੱਚ ਇਹ ਗੱਲਾਂ ਸ਼ੇਅਰ ਕਰ ਦਿੰਦੇ ਆ, ਯਾਰ ਸਾਡੇ ਘਰ ਦੇ ਵਿੱਚ ਆਹ ਗੱਲਾਂ ਹੁੰਦੀਆਂ ਨੇ, ਆਂਢੀ ਗੁਆਂਢੀ ਆ ਕੇ ਉਸ ਚੀਜ਼ ਦਾ ਰਿਜ਼ਲਟ ਕੱਢਣਾ ਸ਼ੁਰੂ ਕਰ ਦਿੰਦੇ ਆ, ਦੱਸਣਾ ਸ਼ੁਰੂ ਕਰ ਦਿੰਦੇ ਆ, ਫਲਾਨੇ ਥਾਂ ਵੀ ਜੀ ਹੋਈ ਸੀਗੀ, ਇਹ ਘਟਨਾ ਘਟੀ ਸੀਗੀ, ਫਲਾਨੇ ਥਾਂ ਫਲਾਨੇ ਬਾਬੇ ਨੇ ਇਸ ਚੀਜ਼ ਦੀ ਦੱਸਤੀ ਸੀ ਗੱਲ, ਫਲਾਨੀ ਇਹ ਘਟਨਾ ਘਟਣ ਦਾ ਆਹ ਕਾਰਨ ਹੁੰਦਾ ਵਾ। ਬਹੁਤ ਤਰੀਕੇ ਨਾਲ ਲੋਕ ਆਪਾਂ ਨੂੰ ਹਰੇਕ ਅਲੱਗ-ਅਲੱਗ ਆਪਦੇ ਇਸ ਚੀਜ਼ ਦੇ ਵਿਊ ਦੇਣੇ ਸ਼ੁਰੂ ਕਰ ਦਿੰਦਾ ਵਾ। ਪਰ ਇਹ ਜਿਹੀ ਜੇ ਘਟਨਾ ਕਿਸੇ ਨਾਲ ਘਟਦੀ ਆ, ਤੁਸੀਂ ਪਹਿਲੀ ਗੱਲ ਤਾਂ ਕਿਸੇ ਨਾਲ ਸ਼ੇਅਰ ਨਾ ਕਰੋ, ਦੱਸੋ ਨਾ। ਜੇ ਕਿਸੇ ਨੂੰ ਵੀ ਦੱਸਣਾ ਵਾ, ਇਹ ਚੀਜ਼ ਦਾ ਧਿਆਨ ਰੱਖੋ, ਉਹ ਬੰਦਾ ਕਿੰਨਾ ਕੁ ਵਹਿਮੀ ਭਰਮੀ ਆ, ਕਿੰਨਾ ਕੁ ਇਹਨਾਂ ਚੀਜ਼ਾਂ ਦੇ, ਭੂਤਾਂ ਪ੍ਰੇਤਾਂ ਦੇ ਵਿਸ਼ਵਾਸ ਕਰਦਾ ਵਾ, ਤੁਹਾਨੂੰ ਸਹੀ ਰਾਏ ਦੇ ਸਕਦਾ ਵਾ, ਇਹੋ ਜਿਹੇ ਬੰਦੇ ਨਾਲ ਸ਼ੇਅਰ ਕਰਿਓ। ਜੇ ਕੋਈ ਇਹੋ ਜਿਹੀ ਘਟਨਾ ਤੁਹਾਡੇ ਨਾਲ ਕੋਈ ਘਟਦੀ ਆ, ਸਾਡੇ ਨਾਲ ਵੀ ਸ਼ੇਅਰ ਕਰ ਸਕਦੇ ਹੋ ਤੁਸੀਂ, ਮੇਰੇ ਨਾਲ ਵੀ ਸ਼ੇਅਰ ਕਰ ਸਕਦੇ ਹੋ। ਮੇਰਾ ਜ਼ਿਆਦਾਤਰ ਹਰੇਕ ਵੀਡੀਓ ਦੇ ਵਿੱਚ ਨੰਬਰ ਦਿੱਤਾ ਹੀ ਹੋਇਆ ਵਾ, ਹੋ ਸਕਦਾ ਮੈਂ ਇਸ ਵੀਡੀਓ 'ਚ ਵੀ ਆਪਦਾ ਨੰਬਰ ਸ਼ੇਅਰ ਕਰ ਦਿਆਂ। ਕੋਈ ਹੋਰ ਇੱਦਾਂ ਦੀ ਗੱਲ ਹੁੰਦੀ ਆ ਤਾਂ ਕੋਈ ਵੀ ਹੁੰਦੀ ਆ, ਮੇਰੇ ਨਾਲ ਸ਼ੇਅਰ ਜ਼ਰੂਰ ਕਰਿਓ। ਆਪਾਂ ਇਸ ਤਰੀਕੇ ਇਸ ਗੱਲ ਨੂੰ ਵਧੀਆ ਢੰਗ ਨਾਲ ਸੁਲਝਾ ਸਕਦੇ ਹਾਂ। ਕੋਸ਼ਿਸ਼ ਆ ਮੇਰੀ ਕਿ ਮੈਂ ਲੋਕਾਂ ਨੂੰ ਇਹਨਾਂ ਗੱਲਾਂ ਬਾਤਾਂ ਬਾਰੇ ਦੱਸਾਂ ਜਾਂ ਕਰਾਂ। ਮੇਰੀ ਕਿਸੇ ਵੀ ਬਾਬੇ ਦੇ ਨਾਲ ਜਾਂ ਤਾਂਤਰਿਕਾਂ ਦੇ ਨਾਲ ਕੋਈ ਨਿੱਜੀ ਵੈਰ ਵਿਰੋਧ ਨਹੀਂ ਹੈਗਾ। ਤੁਸੀਂ ਹੁਣ ਪਿੱਛੇ ਜਿਹੇ ਇੱਕ ਘਟਨਾ ਘਟੀ ਆ, ਤੁਸੀਂ ਦੇਖੀ ਹੋਣੀ ਆ, ਗੰਗਾ ਦੇ ਵਿੱਚ ਇੱਕ ਲੇਡੀਜ਼ ਨੇ, ਉਹਦੀ ਮਾਸੀ ਨੇ, ਨਾਨੀ ਨੇ ਇੱਕ ਬੱਚੇ ਨੂੰ ਨਦੀ ਦੇ ਵਿੱਚ ਡੋਬ ਕੇ ਮਾਰਤਾ। ਬੜੀ ਇੱਕ ਮੰਦਭਾਗੀ ਘਟਨਾ ਸੀਗੀ ਇਹ। ਉੱਥੇ ਕੋਈ ਵੀਡੀਓ ਵੀ ਬਣਾ ਰਿਹਾ ਸੀਗਾ, ਕਾਫੀ ਇਹ ਵੀਡੀਓ ਵਾਇਰਲ ਹੋਈ ਆ। ਉਹਦਾ ਕਾਰਨ ਕੀ ਵਿੱਚ ਜਿਹੜਾ ਪਤਾ ਲੱਗਿਆ, ਉਹ ਬੱਚੇ ਨੂੰ ਕੈਂਸਰ ਦੀ ਪ੍ਰੋਬਲਮ ਸੀਗੀ ਤੇ ਕਿਸੇ ਤਾਂਤਰਿਕ ਨੇ, ਕਿਸੇ ਬਾਬੇ ਨੇ, ਇਦਾਂ ਦੇ ਨੇ, ਉਹਨਾਂ ਨੂੰ ਇਹ ਗੱਲ ਕਲੀਅਰ ਕਰਤੀ ਕਿ ਤੁਸੀਂ ਇਹਨੂੰ ਗੰਗਾ ਨਦੀ ਦੇ ਵਿੱਚ ਬਾਰ-ਬਾਰ ਨਵ੍ਹਾ ਕੇ ਲੈ ਕੇ ਆਓ, ਚੰਗੀ ਤਰ੍ਹਾਂ ਸਾਰੇ ਸਰੀਰ ਦੇ ਉੱਤੋਂ ਦੀ ਪਾਣੀ ਉੱਪਰ ਦੀ ਲੰਘ ਜਾਵੇ, ਇਹਦਾ ਕੈਂਸਰ ਠੀਕ ਹੋ ਜਾਊਗਾ। ਇਸ ਕਾਰਨ ਕਰਕੇ ਉਹ ਬੱਚੀ ਨੂੰ ਉਹਨਾਂ ਨੇ ਵਿੱਚ ਡੋਬ ਕੇ ਮਾਰਤਾ। ਤੁਸੀਂ ਇਹ ਸੋਸ਼ਲ ਮੀਡੀਆ ਤੇ ਵੀ ਸ਼ਾਇਦ ਵੀਡੀਓ ਦੇਖੀ ਹੋਵੇ। ਇਦਾਂ ਦੀਆਂ ਅਜੀਬ ਘਟਨਾਵਾਂ ਤਾਂਤਰਿਕ ਜਿਹੜੇ ਬਾਬੇ ਨੇ ਲੋਕਾਂ ਤੋਂ ਕਰਵਾ ਦਿੰਦੇ ਨੇ। ਕਈ ਲੋਕਾਂ ਦੀਆਂ ਜਾਨਾਂ ਗਈਆਂ ਵੀ ਨੇ ਕਈਆਂ, ਤੇ ਕਈ ਹੋਰ ਵੀ ਵੱਡੇ ਵੱਡੇ ਨੁਕਸਾਨ ਹੋਏ ਨੇ ਜਿਹੜੇ ਬਾਬਿਆਂ ਦੇ ਮਗਰ ਲੱਗ ਕੇ ਆਪਾਂ ਇਹੋ ਜਿਹੇ ਕੰਮ ਕਰ ਲੈਂਦੇ ਆ। ਸਾਡੇ ਵੀ, ਮੈਂ ਇੱਕ ਆਪਦੇ ਪਰਿਵਾਰ ਦੀ ਵੀ ਗੱਲ ਦੱਸ ਦਿੰਦਾ ਤੁਹਾਨੂੰ, ਕਾਫੀ ਪੁਰਾਣੀ ਗੱਲ ਆ, ਗਾਂਹ ਦੀ ਗਾਂਹ ਸੀਗੀ ਮੇਰੀ ਰਿਸ਼ਤੇਦਾਰੀ ਦੇ ਵਿੱਚੋਂ।
ਉਸ ਲੇਡੀਜ਼ ਨੂੰ ਵੀ ਕੈਂਸਰ ਦੀ ਪ੍ਰੋਬਲਮ ਸੀਗੀ, ਉਹ ਵੀ ਟੂਣਿਆਂ ਟਮਾਣਿਆਂ ਦੇ ਵਿੱਚ ਜਾਂ ਥੌਲਿਆਂ ਦੇ ਵਿੱਚ ਪਈ ਰਹੀ ਤੇ ਸਾਡੇ ਦੱਸਦੇ ਰਹੇ ਪਰਿਵਾਰ ਉਹਨੂੰ, ਯਾਰ ਤੁਸੀਂ ਮੈਡੀਕਲ ਤੌਰ 'ਤੇ ਇਲਾਜ ਕਰਵਾ ਲਓ। ਮੈਡੀਕਲ ਦੇ ਤੌਰ 'ਤੇ ਇਲਾਜ ਕਰਵਾਉਣ ਦੀ ਉਹਦੀ ਇੰਨੀ ਉਹਨਾਂ ਕੋਲੇ ਸਮਤਾ ਨਹੀਂ ਸੀਗੀ, ਇੰਨੀ ਪੂੰਜੀ ਨਹੀਂ ਸੀਗੀ ਕਿ ਉਹ ਮੈਡੀਕਲ ਤੌਰ 'ਤੇ ਇਲਾਜ ਕਰਵਾ ਸਕਦੇ। ਉਹ ਉਹਨਾਂ ਨੂੰ ਇਹ ਬਾਬੇ ਨੇ ਕਿਸੇ ਨੇ ਤਸੱਲੀ ਦੇ ਦਿੱਤੀ ਕਿ ਮੈਂ ਤੈਨੂੰ ਗਰੰਟੀ ਦਿੰਦਾ ਕਿ ਤੁਹਾਡਾ ਇਹ ਕੈਂਸਰ ਆ ਜਿਹੜਾ ਠੀਕ ਹੋ ਜਾਊਗਾ। ਆਹ ਪਾ ਕਰਨੇ ਪੈਂਦੇ ਆ ਸਾਨੂੰ, ਕਿਸੇ ਬਾਬੇ ਨੇ, ਬਜ਼ੁਰਗ ਨੇ ਵਰਦਾਨ ਦਿੱਤਾ ਹੋਇਆ ਵਾ, ਸਾਡੇ ਤੇ ਆਵਾਜ਼ ਆਈ ਹੋਈ ਆ ਸਾਨੂੰ। ਇੱਦਾਂ ਦੀਆਂ ਗੱਲਾਂ ਜੋ ਉਹਨਾਂ ਨੇ ਲੈ ਲਿਆ ਤੇ ਉਹਨਾਂ ਨੂੰ ਟੂਣੇ ਕਰਨੇ ਸ਼ੁਰੂ ਕਰਤੇ, ਉਹਨਾਂ ਨੇ ਥੌਲੇ ਕਰਨੇ ਸ਼ੁਰੂ ਕਰਤੇ ਤੇ ਉਹਦੀ ਕੁਛ ਟਾਈਮ ਬਾਅਦ ਕੈਂਸਰ ਜਿਵੇਂ ਜਿਵੇਂ ਉਹਦੀ ਬਾਡੀ ਦੇ ਵਿੱਚ ਵੱਧਦਾ ਗਿਆ, ਉਹ ਖਤਮ, ਉਹਦੀ ਜਾਨ ਲੈ ਕੇ ਛੱਡੀ ਉਹਨੇ। ਮੈਨੂੰ ਕਾਫੀ ਇਹ ਚੀਜ਼ਾਂ ਦੇ ਵਿੱਚ ਪ੍ਰਭਾਵ ਪਿਆ ਮੇਰੇ ਤੇ। ਮੈਨੂੰ ਲੱਗਦਾ ਸੀ ਕਿ ਜੇ ਉਹ ਥੌਲਿਆਂ ਦੇ ਵਿੱਚ ਨਾ ਪੈਂਦੇ, ਹੋ ਸਕਦਾ ਮੈਡੀਕਲ ਤੌਰ ਤੇ ਜੇ ਇਲਾਜ ਕਰਵਾਉਂਦੇ ਤੇ ਉਹ ਇਲਾਜ ਹੋ ਜਾਂਦਾ। ਚਲੋ ਆਪਾਂ ਇਸ ਵਿਸ਼ੇ ਤੇ ਦੁਬਾਰੇ ਆਉਂਦਾ ਵਾਂ, ਮੈਂ ਆਪਦੇ ਉਸੇ ਵਿਸ਼ੇ ਤੇ ਹੀ। ਮੇਰਾ ਤਾਂਤਰਿਕਾਂ ਨਾਲ ਜਾਂ ਕਿਸੇ ਬਾਬਿਆਂ ਨਾਲ ਵੈਰ ਵਿਰੋਧ ਨਹੀਂ ਹੈਗਾ। ਜਿਹੜੇ ਬਾਬੇ ਲੋਕਾਂ ਨੂੰ ਸਹੀ ਰਾਹ ਪਾਉਂਦੇ ਆ ਜਾਂ ਸਹੀ ਗੱਲ ਦੱਸਦੇ ਆ ਜਾਂ ਗੁਰਬਾਣੀ ਨਾਲ ਜੋੜਦੇ ਆ, ਮੇਰਾ ਉਹਨਾਂ ਨਾਲ ਕੋਈ ਲਾਗ ਡਾਟ ਨਹੀਂ। ਉਹਨਾਂ ਦੇ ਪ੍ਰਤੀ ਮੈਂ ਕਦੇ ਕੋਈ ਵੀ ਵੀਡੀਓ ਨਹੀਂ ਕਰਦਾ, ਨਾ ਹੀ ਮੈਂ ਸਿਰਫ ਉਹਨਾਂ ਬਾਬਿਆਂ ਦੇ ਬਾਰੇ ਵੀਡੀਓ ਕਰਨ ਦੀ ਕੋਸ਼ਿਸ਼ ਕਰਦਾ ਜਿਹੜੇ ਲੋਕਾਂ ਨੂੰ ਵਹਿਮਾਂ ਭਰਮਾਂ ਦੇ ਵਿੱਚ ਪਾਉਂਦੇ ਆ। ਜੇ ਕਈ ਬਾਬੇ ਮਾਤਾ ਨੂੰ ਮੰਨਦੇ ਨੇ ਲੋਕ ਜਾਂ ਬਾਬੇ ਕਿਸੇ ਨੂੰ ਮੁਸਲਮਾਨ ਪੀਰਾਂ ਨੂੰ ਮੰਨਦੇ ਆ, ਉਹਨਾਂ ਪੀਰਾਂ, ਉਹਨਾਂ ਬਾਬਿਆਂ ਤੱਕ ਮੇਰੀ ਕੋਈ ਵੀ ਵੈਰ ਵਿਰੋਧਤਾ ਨਹੀਂ ਹੈਗੀ। ਆਪਣੀ ਪੂੰਜ ਰੋਜੀ ਖਾਤਰ ਨਾ ਕਰਨ, ਜੋ ਮਰਜ਼ੀ ਕਰਨ, ਪਰ ਬਸ ਉਹ ਲੋਕਾਂ ਨੂੰ ਇੱਕ ਵਹਿਮਾਂ ਭਰਮਾਂ ਦੇ ਵਿੱਚ ਜਾਂ ਲੋਕਾਂ ਨੂੰ ਇਹੋ ਜਿਹੀਆਂ ਗੱਲਾਂ ਨਾ ਦੱਸਣ ਜਿਹੜੀਆਂ ਅਣਮੰਨਣਯੋਗ ਹੋਣ। ਬਸ ਇੱਥੇ ਤੱਕ ਹੀ ਮੇਰਾ ਇਹ ਸੀਮਤ ਆ। ਹਾਂ, ਜਿਹੜਾ ਬੰਦਾ ਕਿਸੇ ਨੂੰ ਗਲਤ ਰਾਸਤੇ ਪਾਉਂਦਾ ਵਾ ਜਾਂ ਕਹਿੰਦਾ ਵਾ ਤੈਨੂੰ ਆਹ ਦਿਖਦੀ ਆ, ਆਹ ਆ ਜਾਊਗਾ, ਆਹ ਹੋ ਜਾਊਗਾ, ਉਹਨਾਂ ਦੇ ਪ੍ਰਤੀ ਆਪਾਂ ਜ਼ਰੂਰ ਬੋਲਦੇ ਆ। ਤੇ ਮੇਰੀ ਇਸ ਟੌਪਿਕ ਨੂੰ ਜੇ ਤੁਸੀਂ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰਦੇ ਹੋ, ਲੋਕਾਂ ਨੂੰ ਜਾਗਰੂਕ ਕਰਨਾ ਚਾਹੁੰਦੇ ਹੋ, ਮੇਰੀ ਵੀਡੀਓ ਜ਼ਰੂਰ ਸ਼ੇਅਰ ਕਰੋ, ਲਾਈਕ ਜ਼ਰੂਰ ਕਰੋ, ਕਮੈਂਟ ਜ਼ਰੂਰ ਕਰੋ ਤੇ ਮੇਰੇ ਨਾਲ ਫੋਨ ਤੇ ਗੱਲ ਕਰਨੀ ਹੋਵੇ, ਫੋਨ ਤੇ ਵੀ ਗੱਲ ਕਰੋ। Thank you ਦੋਸਤੋ, ਧੰਨਵਾਦ ਜੀ।